ਉਹ ਕੱਲ੍ਹ ਤੇ ਉੱਥੇ ਹੀ ਉਹ ਬਾਜਵੇ ਦੇ ਨਾਲ ਬੰਬ ਲੱਭਣ ਡਿਆ ਕੱਲ੍ਹ ਚੰਡੀਗੜ੍ਹ। ਜਲੰਧਰ ਨਹੀਂ ਆਇਆ, ਉੱਥੇ ਵਿਚਾਰੇ Poster ਲਾਉਂਦੇ ਫਿਰਦੇ ਲੋਕ। ਲੋਕ ਵੋਟਾਂ ਲੈ ਜਾਂਦੇ ਯਾਰ, ਲੋਕਾਂ ਨੂੰ ਖਰਾਬ ਕਰਦੇ। ਜਿਨ੍ਹਾਂ ਲੋਕਾਂ ਨੇ ਵੋਟਾਂ ਪਾਈਆਂ ਸਰ, ਉਹਨਾਂ ਲੋਕਾਂ ਨੂੰ ਇਨਸਾਫ ਮਿਲਣਾ ਚਾਹੀਦਾ।
ਸਰ, ਅੱਜ ਲੋਕ ਦਰਬਾਰ ਲਗਾਇਆ ਗਿਆ ਦਫ਼ਤਰ।
ਅੱਜ ਅਸੀਂ ਵਿਧਾਨ ਸਭਾ ਹਲਕਾ ਅਜਨਾਲੇ ਤੇ ਅਜਨਾਲਾ ਸ਼ਹਿਰ ਦੇ ਪਾਰਟੀ ਦਫ਼ਤਰ ਦੇ ਵਿੱਚ ਜਿਹੜਾ ਅੱਜ ਜਨਤਾ ਦਰਬਾਰ ਲਾਇਆ, ਲੋਕ ਦਰਬਾਰ। ਪਹਿਲਾਂ ਸਕੂਲਾਂ 'ਚ ਗਏ ਸੀ, ਹੁਣ ਅਸੀਂ ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਆਪਣੇ ਪਾਰਟੀ ਵਰਕਰਾਂ ਦੇ ਕੰਮ, ਹੋਰ ਜਿਹੜੀ ਜਨਤਾ ਆਉਂਦੀ ਉਹਨਾਂ ਦੇ ਕੰਮ ਜਿਹੜੇ ਉਹ ਕਰਦੇ। ਹਰ ਹਫ਼ਤੇ ਹੀ ਲਾਉਂਦੇ ਹਾਂ, ਹੁਣ ਤੇ ਹਫ਼ਤੇ 2 ਦਿਨ ਲਾਉਣ ਲੱਗ ਗਏ। ਹਰ ਹਫ਼ਤੇ ਲੋਕਾਂ ਨੂੰ ਮਿਲ ਕੇ ਲੋਕਾਂ ਦੇ ਮਸਲੇ ਜਿਹੜੇ ਆ ਉਹ ਹੱਲ ਕਰਾਈਦੇ ਆ। ਔਰ ਮੋਸਟਲੀ ਜਿਹੜੇ ਕੋਰਟਾਂ 'ਚ ਕੇਸ ਨਹੀਂ ਗਏ, ਉਹਨਾਂ ਦਾ ਅਸੀਂ ਕੇਸਾਂ ਦਾ ਨਿਪਟਾਰਾ ਕਰ ਦਿੰਦੇ ਹਾਂ ਉਸੇ ਵੇਲੇ ਕਿ ਨਿਪਟਾਰਾ ਹੋ ਜਾਏ, ਲੋਕਾਂ ਨੂੰ ਸੁੱਖ ਦਾ ਸਾਹ ਆਵੇ। ਤੇ ਲੋਕ ਵਿਚਾਰੇ ਆਉਂਦੇ ਆਸ ਦੇ ਨਾਲ, ਆਪਾਂ ਕਰਦੇ ਹਾਂ ਆਪਣੀ ਡਿਊਟੀ, ਆਪਾਂ ਕਰਾਂਗੇ, ਉਹ ਕਰਦੇ ਰਹਾਂਗੇ। ਹਾਂ।
ਜਲੰਧਰ ਦੇ ਵਿੱਚ Channi ਦੇ ਗੁੰਮਸ਼ੁਦਾ ਦੇ Poster ਲੱਗੇ ਆ। ਜਲੰਧਰ ਵਾਸੀ ਆਂਦੇ ਵੀ ਇਲੈਕਸ਼ਨ ਜਿੱਤਣ ਤੋਂ ਬਾਅਦ ਨਜ਼ਰ ਨਹੀਂ ਆਏ ਸਾਨੂੰ ਉੱਥੇ।
ਹੋ ਗਏ।
ਹਾਂ,
ਇੱਕ ਪਾਸੇ ਕਾਂਗਰਸੀ ਪ੍ਰੋਟੈਸਟ ਕਰਦੇ, ਦੂਜੇ ਪਾਸੇ ਲੋਕੀ Poster ਲਾਉਂਦੇ ਇਹਨਾਂ ਦੇ।
ਉਹ ਕੱਲ੍ਹ ਤੇ ਉੱਥੇ ਹੀ ਉਹ ਬਾਜਵੇ ਦੇ ਨਾਲ ਬੰਬ ਲੱਭਣ ਡਿਆ ਕੱਲ੍ਹ ਚੰਡੀਗੜ੍ਹ। ਉਹ ਆਇਆ ਨਹੀਂ, ਜਲੰਧਰ ਨਹੀਂ ਆਇਆ, ਉੱਥੇ ਵਿਚਾਰੇ Poster ਲਾਉਂਦੇ ਫਿਰਦੇ ਲੋਕ। ਲੋਕ ਵੋਟਾਂ ਲੈ ਜਾਂਦੇ ਯਾਰ, ਲੋਕਾਂ ਨੂੰ ਖਰਾਬ ਕਰਦੇ। ਇਹ ਤਾਂ ਬੜੀ ਮਾੜੀ ਗੱਲ ਹੈ। ਦੇਖੋ, ਚਾਹੇ ਬੰਦਾ MLA ਹੈ, ਚਾਹੇ MP ਹੈ, ਚਾਹੇ ਮੰਤਰੀ ਹੈ, ਕੁਛ ਵੀ ਹੈ, ਜਿਨ੍ਹਾਂ ਲੋਕਾਂ ਨੇ ਵੋਟਾਂ ਪਾਈਆਂ ਸਰ, ਉਹਨਾਂ ਲੋਕਾਂ ਨੂੰ ਇਨਸਾਫ ਮਿਲਣਾ ਚਾਹੀਦਾ, ਉਹਨਾਂ ਲੋਕਾਂ ਨੂੰ ਲੀਡਰਾਂ ਨੂੰ ਮਿਲਣਾ ਚਾਹੀਦਾ, ਉਹਨਾਂ ਦੇ ਮਸਲੇ ਹੱਲ ਕਰਨੇ ਚਾਹੀਦੇ ਆ। ਜੇ Channi ਸਾਹਿਬ ਆਪਣੇ ਹਲਕੇ 'ਚ ਨਹੀਂ ਜਾ ਰਹੇ, ਜੇ ਉਹਨਾਂ ਦੇ ਖਿਲਾਫ Poster ਲੱਗਦੇ ਆ ਗੁੰਮਸ਼ੁਦਗੀ ਦੇ, ਤੇ ਇਹ ਬੜੀ ਮਾੜੀ ਗੱਲ ਹੈ ਯਾਰ, ਇੱਦਾਂ ਨਹੀਂ ਕਰਨਾ ਚਾਹੀਦਾ। ਮੈਂ ਤਾਂ ਵੇਖੋ ਸਾਰੇ ਲੀਡਰਾਂ ਨੂੰ ਕਹੂੰਗਾ ਕਿ ਯਾਰ ਆਪਾਂ ਸਿਆਸਤ ਕਰਦੇ ਹਾਂ, ਆਪਾਂ ਨੂੰ ਲੋਕ ਵੋਟਾਂ ਪਾਉਂਦੇ ਯਾਰ, ਕੋਈ ਨਹੀਂ, ਜਿੱਤ ਹਾਰ ਵੀ ਬਣੀ ਹੁੰਦੀ ਆ, ਪਰ ਜਿਹੜੇ ਜਿੱਤ ਜਾਂਦੇ ਉਹਨਾਂ ਦੀ ਤਾਂ ਬਾਅਦ ਡਿਊਟੀ ਬਣ ਜਾਂਦੀ ਹੈ ਕਿ ਉਹ ਲੋਕਾਂ 'ਚ ਰਹਿਣ। ਘੱਟੋ ਘੱਟ MP ਜਿਹੜਾ 8 ਦਿਨ ਹੀ ਤੇ ਆਵੇ ਆਪਣੇ ਹਲਕੇ 'ਚ, 10 ਦਿਨ ਹੀ ਆਵੇ, ਮਹੀਨੇ 3-4 ਦਿਨ ਤੇ ਲਾਵੇ। ਤੇ ਜੇ ਉਹ ਨਹੀਂ ਆ ਰਹੇ ਤਾਂ ਫਿਰ ਤਾਂ ਮਾੜੀ ਗੱਲ ਹੈ। ਮੈਂ ਆਪ ਸੋਸ਼ਲ ਮੀਡੀਆ ਦੇਖ ਰਿਹਾ ਕਿ ਉਹਨਾਂ ਦੇ Poster ਲੱਗਦੇ, ਇਹ ਤਾਂ ਮਾੜੀ ਗੱਲ ਹੈ। Channi ਸਾਹਿਬ ਨੂੰ ਆਉਣਾ ਚਾਹੀਦਾ, ਮੁੱਖ ਮੰਤਰੀ ਰਹੇ ਪੰਜਾਬ ਦੇ, ਲੋਕਾਂ ਨੂੰ ਉਹਨਾਂ ਨੂੰ ਵੋਟਾਂ ਪਾਈਆਂ, ਬੜੀ ਵੱਡੀ ਲੀਡ ਨਾਲ ਜਲੰਧਰ 'ਚ ਜਿਤਾਇਆ। ਹਰ ਬੰਦੇ ਨੂੰ ਆਉਣਾ ਚਾਹੀਦਾ, ਜਿਹੜਾ ਬੰਦਾ ਵੋਟਾਂ ਲੈਂਦਾ ਲੋਕਾਂ ਕੋਲ, ਉਹਨਾਂ ਨੂੰ ਲੋਕਾਂ 'ਚ ਜਾਣਾ ਚਾਹੀਦਾ। ਹਾਂ,
ਬਾਜਵਾ ਸਾਹਿਬ ਤੇ ਕੇਸ ਦਰਜ ਹੋਇਆ ਤੇ ਕੱਲ ਪੁਲਿਸ ਨੇ ਬੁਲਾਇਆ ਸੀ, ਗਏ ਵੀ, ਤੇ ਰਾਜਾ ਵੜਿੰਗ ਕਹਿੰਦਾ ਸਾਡਾ ਬੱਬਰ ਸ਼ੇਰ ਚੱਲਿਆ ਜੀ। ਕਿਵੇਂ ਦੇ ਬਿਆਨ
ਅੱਛਾ ਜੀ,
ਕਹਿੰਦੇ ਕਿ ਸਾਨੂੰ ਇਕੱਠਿਆਂ ਕਰਤਾ ਵਾ।
ਕਾਂਗਰਸ ਇਕੱਠੀ ਕਰਤੀ ਹੈ।
ਨਾ ਨਾ ਕੋਈ ਨਹੀਂ, ਕਾਂਗਰਸ ਕਿੰਨਾ ਕੁ ਚਿਰ ਇਕੱਠੀ ਰਹਿਣੀ ਹੈ ਤੇ ਸਰਦੀ ਅਜੇ ਤਾਂ ਬੜਾ ਟਾਈਮ ਪਿਆ। ਕਾਂਗਰਸ ਕਦੀ ਇਕੱਠੀ ਨਹੀਂ ਹੁੰਦੀ, ਅੱਜ ਤੱਕ ਨਹੀਂ ਕਦੀ ਹੋਈ ਹਿਸਟਰੀ 'ਚ, ਹੁਣ ਕਿੱਥੋਂ ਇਕੱਠੀ ਹੋਣੀ। ਪੰਜਾਬ ਦੀ ਕਾਂਗਰਸ ਦਾ ਇਤਿਹਾਸ ਹੀ ਰਿਹਾ ਕਦੇ।
ਬਾਜਵਾ ਕਹਿੰਦੇ ਕਿ ਜਿਹੜਾ ਵੀ ਸਾਡਾ ਨੇਤਾ ਲਾਉਣਗੇ, ਇਹ ਐਕਸੈਪਟ ਕਰਾਂਗੇ, ਲੀਡਰ ਜਿਹੜਾ ਵੀ ਸਾਡਾ ਲਾਉਣਗੇ।
ਕੀ ਲੱਗਦਾ ਪੋਸੀਬਲ ਹੋਊ?
ਉਹ ਇੱਦਾਂ ਹੀ ਕਹਿੰਦੇ ਹੁੰਦੇ ਕਾਂਗਰਸੀ ਸਾਰੇ, ਇਹ ਇੱਦਾਂ ਹੀ ਕਹਿੰਦੇ ਹੁੰਦੇ। ਦੇਖੋ, ਇਹਨਾਂ ਦਾ ਹਮੇਸ਼ਾ ਹੀ ਰਿਹਾ। ਹਰਿਆਣੇ 'ਚ ਕਿੱਦਾਂ ਡੁੱਬੇ, ਹਰਿਆਣੇ ਵਿੱਚ ਤੇ ਹੁੱਡਾ ਇਹੀ ਕਹਿੰਦਾ ਜੀ, ਜਿਹਨੂੰ ਲਾ ਦੇਣਗੇ ਉਹਨੂੰ ਮੰਨ ਲਾਂਗੇ, ਉਹਨਾਂ ਸ਼ੈਲਜਾ ਮੰਨਿਆ ਹੀ ਨਹੀਂ। ਸਮਝੇ ਕਿ ਨਹੀਂ ਗੱਲ? ਇਹ ਨਹੀਂ ਮੰਨਦੇ ਕਿਸੇ ਨੂੰ। ਇਹ ਤੁਹਾਨੂੰ ਉੱਦਾਂ ਹੀ ਲੱਗਦਾ, ਕੱਲ ਤੇ ਉਹ ਮਜਬੂਰੀ 'ਚ ਇਕੱਠੇ ਹੋਏ ਕਿ ਮਤਲਬ ਬਾਜਵੇ ਦੇ ਦੁਆਲੇ ਹੋ ਗਏ ਆ, ਸਾਡੇ ਉਹਨਾਂ ਦੁਆਲੇ ਹੋ ਜਾਣ। ਇਕੱਠੀ ਕੁੱਠੀ ਕਾਂਗਰਸ ਨਾ ਕਦੀ ਹੋਈ ਆ, ਅੱਜ ਤੱਕ ਨਹੀਂ ਕਦੀ ਹੋਈ। ਮੈਂ ਤਾਂ ਮਤਲਬ ਜਿਹੜਾ 40 ਸਾਲ ਹੋ ਗਏ ਪੋਲਿਟਿਕਸ ਦੇ ਵਿੱਚ, ਉਦੋਂ ਦਾ ਹੀ ਦੇਖਦੇ ਹਰ ਵਾਰ ਕਦੀ ਗਿਆਨੀ ਜੈਲ ਸਿੰਘ ਦੇ ਉਲਟ ਧੜਾ, ਕਦੀ ਬੇਅੰਤ ਸਿੰਘ ਦੇ ਉਲਟ ਧੜਾ, ਕਦੀ ਬੂਟਾ ਸਿੰਘ ਦਾ ਧੜਾ। ਇੱਥੋਂ ਤੱਕ ਕਿ ਜਦੋਂ ਪੁਰਾਣੇ ਬੰਦੇ ਹੁੰਦੇ ਸੀ, ਸਰਦਾਰ ਗੁਰਦਿਆਲ ਸਿੰਘ ਢਿੱਲੋਂ ਵਰਗੇ ਬੜੇ ਟੌਪ ਦੇ ਕਾਂਗਰਸੀ ਹੁੰਦੇ ਸੀ, ਉਦੋਂ ਵੀ ਧੜੇਬੰਦੀ ਹੁੰਦੀ ਸੀ। ਇਹਨਾਂ ਦੀ ਧੜੇਬੰਦੀ ਨਹੀਂ ਕਦੀ ਵੀ ਖਤਮ ਹੋਣੀ। ਹੁਣ ਤਾਂ ਕਾਹਦੀ ਖਤਮ ਹੋਣੀ, ਹੁਣ ਤੇ ਸੁੱਖ ਦੇ ਨਾਲ ਸਾਰੇ ਹੀ ਮੁੱਖ ਮੰਤਰੀ ਨੇ। ਇਹ ਤਾਂ ਬਾਜਵਾ ਵੀ ਮੁੱਖ ਮੰਤਰੀ ਆ, ਰਾਜਾ ਵੜਿੰਗ ਵੀ ਆ, ਸੁੱਖੀ ਵੀ ਆ, Channi ਜੀ ਵੀ ਨੇ, ਅਜੇ ਸਿੱਧੂ ਸਾਹਿਬ ਚੁੱਪ ਕਰਕੇ ਬੈਠੇ, ਉਹ ਵੀ ਆ ਜਾਣਗੇ। ਹੁਣ ਤੇ ਮੁੱਖ ਮੰਤਰੀਆਂ ਦੀ ਰੇਸ ਹੈ, ਇਸ ਕਰਕੇ ਨਾ ਕਾਂਗਰਸ ਇਕੱਠੀ ਸੀ, ਨਾ ਕਦੀ ਇਕੱਠੀ ਹੋਣੀ।